ਆਪ ਸਤਿ ਕੀਆ ਸਭ ਸਤਿ, ਤਿਸ ਪ੍ਰਭ ਤੇ ਸਗਲੀ ਉਤਪਤ।
ਆਪ ਸੱਤ, ਜਿਹੜਾ ਪੂਰਨ ਬ੍ਰਹਮ ਹੁੰਦਾ, ਉਹ ਸੱਤ ਹੁੰਦਾ। ਹੁਣ ਇਹੀ ਸੱਚਖੰਡ ਜਾਊਗਾ, ਇਹੀ ਰੂਪ ਹੈ ਹੁਣ, ਪੂਰਨ ਬ੍ਰਹਮ ਦਾ ਹੀ ਰੂਪ ਹੈ ਸਾਰਾ ਸੱਚਖੰਡ, ਹੋਰ ਤਾਂ ਕੁਝ ਹੈ ਨਹੀਂ। ਤੇ ਆਪ ਸੱਤ ਹੋ ਗਿਆ, ਆਪ ਸੱਤ ਸਰੂਪ ਹੋ ਗਿਆ, ਇੱਕ ਹੋ ਗਿਆ, ਤਾਂ ਉਹਦਾ ਕੀਤਾ ਹੋਇਆ ਸਭ ਸੱਤ ਹੁੰਦਾ। ਜੋ ਉਹ ਕਰਦਾ ਉਹ ਸੱਤ। ਕੀਆ ਕੀ, ਜੋ ਉਹ ਸੋਚਦਾ ਹੈ ਉਹੀ ਕਰਦਾ ਹੈ। ਕੀਆ ਕੀ ਹੈ? ਸੋਚਣਾ। ਜੋ ਕੁਝ ਕੀਆ ਸੋ ਮਨ ਕੀਆ। ਮਨ ਤਾਂ ਫਿਰ ਸੋਚਦਾ ਹੀ ਹੈ। ਜਿਹੜਾ ਸੱਤ ਆਪ ਸੱਤ ਇੱਕ ਹੈ, ਉਹਦੀ ਜਿਹੜੀ ਸੋਚ ਹੈ, ਉਹਦੀ ਜਿਹੜੀ ਇੱਛਾ ਹੈ, ਉਹ ਸੱਤ ਉਵੇਂ ਹੋ ਜਾਂਦੀ ਹੈ। ਜੋ ਇੱਛਾ ਕਰਦਾ ਉਹੀ ਹੂ ਬਹੂ ਜਦੇ ਹੋ ਜਾਂਦੀ ਹੈ। ਹੱਥ ਨਾਲ ਨਹੀਂ ਕੁਝ ਕਰਨਾ ਪੈਂਦਾ ਉਹਨੂੰ, ਸੋਚਣਾ ਹੀ ਪੈਂਦਾ। ਉਹਨੂੰ ਹੱਥ ਨਾਲ ਨਹੀਂ ਕੁਝ ਕਰਨਾ ਪੈਂਦਾ, ਸਰੀਰ ਤਾਂ ਉਹਦੇ ਹੈ ਹੀ ਨਹੀਂ, ਪੂਰਨ ਬ੍ਰਹਮ ਕੋਲ ਸਰੀਰ ਹੁੰਦਾ। ਉਹਦੀ ਇੱਛਾ ਮੁਤਾਬਕ ਝਟਪਟ ਨਾਲ ਦੀ ਨਾਲ ਸਭ ਕੁਝ ਉਵੇਂ ਹੋਈ ਜਾਂਦਾ ਜੋ ਸੋਚਦਾ। ਜਦ ਆਪ ਸੱਤ ਹੁੰਦਾ, ਇੱਕ ਹੁੰਦਾ, ਜੋ ਉਹ ਇੱਛਾ ਕਰਦਾ ਹੈ, ਉਹ ਇੱਛਾ ਬਿਲਕੁਲ ਹੂਬਹੂ ਹੋਣੀ ਹੋਣੀ ਹੈ, ਸੱਤ ਹੈ, ਉਹਨੂੰ ਕੋਈ ਅਸੱਤ ਨਹੀਂ ਕਰ ਸਕਦਾ। ਜੇ ਇੱਛਾ ਉਹ ਉਵੇਂ ਹੋਵੇ ਨਾ ਤਾਂ ਇੱਛਾ ਝੂਠੀ ਹੋ ਗਈ, ਅਸੱਤ ਹੋ ਗਈ। ਜਿਹੜੀ ਇੱਛਾ ਸਿਰੇ ਨਹੀਂ ਚੜ੍ਹੀ, ਉਹ ਤਾਂ ਅਸੱਤ ਹੋ ਗਈ, ਸੱਤ ਹੋਈ ਉਹਦੇ ਤੇ ਜੋ ਇੱਛਾ ਪੈਦਾ ਹੋਊਗੀ ਉਹ ਸੱਤ ਹੋਊਗੀ, ਤੇ ਨਹੀਂ ਤਾਂ ਪੈਦਾ ਹੀ ਨਹੀਂ ਹੋਊਗੀ। ਝੂਠੀ ਇੱਛਾ ਪੈਦਾ ਹੀ ਨਹੀਂ ਹੁੰਦੀ। ਜੋ ਚਾਹੂਗਾ ਉਹ ਹੋ ਜਾਊਗਾ। ਗਲਤ ਉਹ ਚਾਹੁੰਦਾ ਨਹੀਂ, ਔਰ ਜੋ ਚਾਹੁੰਦਾ ਹੈ ਉਹ ਹੋਏ ਬਿਨਾਂ ਰਹਿੰਦਾ ਨਹੀਂ। ਆਹ ਇਹਦਾ ਮਤਲਬ ਸਰ, ਜੋ ਚਾਹੁੰਦਾ ਉਹ ਹੋਏ ਬਿਨਾਂ ਹਟ ਨਹੀਂ ਸਕਦਾ, ਉਹਨੂੰ ਕੋਈ ਰੋਕ ਨਹੀਂ ਸਕਦਾ ਸੱਚ ਨੂੰ, ਸੱਤ ਨੂੰ। ਆਪ ਸੱਤ ਸੋਚਿਆ ਸਭ ਸੱਤ।
ਕੀਆ ਸਭ ਸਤਿ।
ਜੋ ਉਹਦਾ ਸੋਚਿਆ ਹੋ ਕੇ ਹੀ ਰਹੂਗਾ, ਉਹਦੀ ਕੋਈ ਰੁਕਾਵਟ ਨਹੀਂ। ਧੁਰੋਂ ਲਿਖਿਆ ਪਰਵਾਣਾ ਫਿਰੇ ਨਾ, ਉਹ ਨਹੀਂ ਫਿਰਦਾ। ਹਾਂ।
ਆਪ ਸਤਿ ਕੀਆ ਸਭ ਸਤਿ, ਤਿਸ ਪ੍ਰਭ ਤੇ ਸਗਲੀ ਉਤਪਤ।
ਤਿਸ ਪ੍ਰਭ ਤੇ ਸਗਲੀ ਉਤਪਤ ਹੈ। ਹੁਕਮ ਉਸੇ ਦਾ ਹਾਕਮ ਹੈ ਉਹ ਪੂਰਨ ਬ੍ਰਹਮ। ਜਿਹੜਾ ਪ੍ਰਭ ਦੀ ਇੱਛਾ ਅਨੁਸਾਰ ਹੀ ਸਭ ਕੁਝ ਹੁੰਦਾ ਹੈ, ਉਹਦੀ ਇੱਛਾ ਅੜੀ ਜਾ ਹੀ ਨਹੀਂ ਸਕਦੀ ਕੋਈ ਵੀ। ਉਹ ਆਪ ਸੱਤ ਹੈ, ਉਹਦਾ ਕੀਤਾ, ਇੱਛਾ ਕੀਤੀ ਹੋਈ ਸੱਤ ਸਾਬਤ ਹੋਊਗੀ। ਉਸ ਪ੍ਰਭ ਦਾ ਸਭ ਕੁਝ ਕੀਤਾ ਹੋਇਆ ਹੈ, ਸ੍ਰਿਸ਼ਟੀ ਸਾਜੀ ਹੋਈ। ਸਮਝੇ? ਜਿਹੜੇ ਪ੍ਰਭ ਦੀ ਇੱਛਾ ਸੱਤ ਹੋਊਗੀ ਜੋ ਕੀਤੀ ਹੈ, ਆਪ ਸੱਤ ਹੈ, ਉਸ ਪ੍ਰਭ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ। ਨਾ ਕਿਸੇ ਬ੍ਰਹਮਾ ਨੇ ਨਹੀਂ ਪੈਦਾ ਕੀਤੀ, ਕਿਸੇ ਵਿਸ਼ਨੂੰ ਦਾ ਕੋਈ ਦਖਲ ਨਹੀਂ ਵਿੱਚ।
ਕਦੇ ਸ਼ਿਵ ਜੀ ਦਾ ਕੋਈ ਦਖਲ ਨਹੀਂ ਵਿੱਚ। ਤਿੰਨੇ ਆਪੇ ਹੀ ਕੱਟੇ ਜਾਂਦੇ ਨੇ ਜਾਂ ਇੱਕ ਦੀ ਗੱਲ ਆਉਂਦੀ ਹੈ। ਤਿਸ ਪ੍ਰਭ ਤੇ ਸਗਲੀ
ਉਤਪਤ।
ਉਤਪਤ। ਹੁਣ ਬ੍ਰਹਮਾ ਗਿਆ ਇੱਥੇ, ਬ੍ਰਹਮਾ ਤਾਂ ਗਿਆ ਨਾ, ਬ੍ਰਹਮਾ ਬਾਰੇ ਤਾਂ ਕਿਹਾ ਆਪ ਬ੍ਰਹਮਾ ਬੜਾ ਗਜਾਸ ਉਪਾਇਆ, ਬ੍ਰਹਮਾ ਤਾਂ ਆਪੇ ਪੈਦਾ ਕੀਤਾ ਕਿਸੇ ਨੇ। ਬ੍ਰਹਮਾ ਗਾਹਾਂ ਕੀ ਪੈਦਾ ਕਰ ਦੂਗਾ, ਉਹ ਤਾਂ ਆਪੇ ਪੈਦਾ ਹੋਇਆ ਹੋਇਆ। ਇਹਨਾਂ ਨੇ ਜਿਹੜੇ ਸ਼ਬਦ ਸ਼ਾਸਤਰ ਲਿਖੇ ਉਹਨਾਂ ਦਾ ਕੀ ਬਣਿਆ? ਉਹ ਕਾਹਦੇ ਆਸਰੇ ਖੜੇ ਨੇ? ਝੂਠ ਦੇ। ਉਹ ਝੂਠ ਦੇ ਆਸਰੇ। ਹਾਂਜੀ।
ਤਿਸ ਭਾਵੇ ਤਾਂ ਕਰੇ ਵਿਸਤਾਰ, ਤਿਸ ਭਾਵੇ ਤਾਂ ਇੱਕ ਓੰਕਾਰ।
ਤਿਸ ਭਾਵੇ ਤਾਂ ਕਰੇ ਵਿਸਤਾਰ। ਜਿਹਨੇ ਉਤਪਤੀ ਕੀਤੀ ਹੈ ਉਹ ਚਾਹੁੰਦਾ ਜਿੰਨੀ ਮਰਜ਼ੀ ਸ੍ਰਿਸ਼ਟੀ ਪੈਦਾ ਕਰ ਲਵੇ, ਵਿਸਤਾਰ ਜਿੰਨਾ ਮਰਜ਼ੀ ਕਰ ਲਵੇ। ਉਹ ਇੱਕ ਜੂਨ ਤੋਂ ਹੀ ਗਾਹਾਂ ਜੂਨਾਂ ਵਧੀਆਂ ਨੇ, ਪਹਿਲਾਂ ਤਾਂ ਇੱਕ ਜੂਨ ਹੀ ਹੋਈ ਸੀ ਸਾਰੇ। 84 ਲੱਖ ਹੌਲੀ ਹੌਲੀ ਹੋਈ ਹੈ ਜੂਨ, ਇੱਕਦਮ ਥੋੜੀ 84 ਲੱਖ ਜੂਨ ਪੈਦਾ ਹੋ ਗਈ। ਪਹਿਲਾਂ ਪਾਣੀ 'ਚ ਕਾਈ ਪੈਦਾ ਹੋਈ ਹੈ, ਫਿਰ ਐ ਜੂਨਾਂ ਵਧੀਆ ਵਧੀਆ ਵਿਸਤਾਰ ਵੱਧਦਾ ਵੱਧਦਾ ਹੀ ਵਧਿਆ। ਸਾਚੇ ਤੇ ਪਹਿਲਾਂ ਪਵਨਾ ਪਿਆ, ਪਵਨਾ ਤੇ ਜਲ ਹੋਏ, ਜਲ ਤੇ ਤ੍ਰਿਭੁਵਨ, ਇਹ ਵਿਸਤਾਰ ਹੋਇਆ ਹੌਲੀ ਹੌਲੀ।
ਦੋਸ਼
ਤਿਸ ਪ੍ਰਭ ਤੇ ਸਗਲੀ
ਉਤਪਤ
ਉਤਪਤ ਵਿਸਤਾਰ, ਇੱਕ ਓੰਕਾਰ।
ਤਿਸ ਭਾਵੇ ਤਾਂ ਕਰੇ ਵਿਸਤਾਰ, ਤਿਸ ਭਾਵੇ ਤਾਂ ਜਿੰਨੀ ਮਰਜ਼ੀ ਹੈ ਜਿਹੀਆਂ ਸ੍ਰਿਸ਼ਟੀਆਂ ਹੁਣ ਸਾਜ ਲਵੇ, ਜੇ ਉਹ ਚਾਹੁੰਦਾ ਹੋਵੇ।
ਚਾਹੇ ਵਿਸਤਾਰ ਕਰ ਲਓ ਚਾਹੇ ਏਕੰਕਾਰ ਹੋ।
ਪਤਾ ਚਾਹੇ ਉਹ ਸਾਰੀ ਸਮੇਟ ਕੇ ਆਪਣਾ ਇਕੱਲਾ ਹੀ ਰਹਿ ਜਾਵੇ, ਚਾਹੇ ਤਾਂ ਇੱਕ ਓੰਕਾਰ ਹੋ ਜਾਵੇ, ਜੋਤ ਮਾਇਆ ਹੋ ਜੇ ਸਮਾਜੂ ਫਿਰ ਮੁੜ ਕੇ ਉਵੇਂ ਜਿਵੇਂ ਪਹਿਲਾਂ ਸੀ। ਮਾਇਆ ਤਾਂ ਉਵੇਂ ਝਟਪਟ ਸਮਾ ਜਾਂਦੀ ਹੈ ਵਿੱਚ। ਤੇ ਕਹਿੰਦੇ ਇਹਦਾ ਕੀ ਹੈ, ਇਹਨਾਂ ਦਾ ਸ਼ਕਤੀ, ਇਹਨਾਂ ਦਾ ਜਿਵੇਂ ਇਲੈਕਟ੍ਰੋਨ, ਪ੍ਰੋਟੋਨ, ਨਿਊਟ੍ਰੋਨ ਤੋਂ ਬਾਅਦ ਬਸ ਉਹ ਜਿਹਾ ਰੂਪ ਧਾਰਨ ਕਰਨਾ।
ਬਾਜੀਗਰ ਡੰਕ ਵਜਾਈ,
ਹਾਂ,
ਸਭ
ਸਭ ਖਲਕਤ ਹੱਸੇ,
ਸਭ ਖਲਕਤ ਮਾ ਸਿਆਈ, ਬਾਜੀਗਰ ਸੌ ਸੁਹੇਲਾ, ਆਪਣੇ ਗੁਣ ਰਵੇ ਅਕੇਲਾ।
ਆਵੇ ਅਕੇਲਾ ਅਕੇਲਾ।
ਜੋ ਮਰਜ਼ੀ ਹੋ ਜਵੇ ਉਹਦੀ ਇੱਛਾ ਤੇ ਖੜੀ ਹੈ ਗੱਲ। ਬ੍ਰਹਮ ਦੀ ਇੱਛਾ ਤੇ ਖੜੀ ਹੈ, ਪੂਰਨ ਬ੍ਰਹਮ ਦੀ ਇੱਛਾ ਤੇ ਖੜੀ ਹੈ ਗੱਲ, ਸੱਚਖੰਡ ਦੀ ਇੱਛਾ ਤੇ ਖੜੀ ਹੈ ਗੱਲ, ਭਗਤਾਂ ਦੀ ਇੱਛਾ ਤੇ ਖੜੀ ਹੈ ਗੱਲ। ਭਗਤੇ ਨੇ ਉਹ, ਭਗਤਾਂ ਤੋਂ ਉੱਪਰ ਉੱਤੇ ਕੋਈ ਨਹੀਂ ਹੈਗਾ। ਹਾਂ,
ਅਨਕ ਕਲਾ ਲਖੀ ਨਾ ਜਾਏ, ਜਿਸ ਭਾਵੇ ਤਿਸ ਲਏ ਮਿਲਾਏ।
ਅਨਕ ਕਲਾ ਲਖੀ ਨਾ ਜਾਏ, ਇੰਨੀਆਂ ਕਲਾ, ਇੰਨੀ ਉਹਦੇ ਕੋਲ ਬੁੱਧੀ ਚ ਇੰਨੇ ਬਲ ਹੈ, ਇੰਨਾ ਬੁੱਧ ਬਲ ਹੈ ਉਹਦਾ, ਇੰਨੇ ਉਹ ਚ ਹੁਨਰ ਨੇ, ਤੇ ਸਮਝੇ ਦੇਖੇ ਵੀ ਨਹੀਂ ਜਾ ਸਕਦੇ।
ਜਿਸ ਭਾਵੇ ਤਿਸ ਲਏ ਮਿਲਾਏ।
ਜੇ ਦੇਖਣ ਲੱਗੇ ਕੱਲੇ ਕੱਲੇ ਨੂੰ ਦੇਖੇ ਨਹੀਂ ਜਾ ਸਕਦਾ। ਜਿੰਨੀ ਸ੍ਰਿਸ਼ਟੀਆਂ ਪੈਦਾ ਕੀਤੀਆਂ ਨੇ, ਜੇ ਦੇਖਣ ਲੱਗ ਜਾਈਏ ਬਹੁਤ ਟਾਈਮ ਲੱਗਣਾ ਸਮਝਣ ਨੂੰ। ਲਖੀ ਨਾ ਜਾਏ, ਦੇਖੀ ਨਹੀਂ ਜਾਏ ਕਿਹਾ ਲਖੀ, ਸਮਝਣ ਨੂੰ ਬਹੁਤ ਟਾਈਮ ਲੱਗਣਾ। ਤੇ ਮਾਇਆ ਨੂੰ ਵੀ ਸਮਝਣ ਲੱਗ ਜਾਈਏ ਬਹੁਤ ਟਾਈਮ ਚਾਹੀਦਾ ਇਹਨੂੰ ਸਮਝਣ ਨੂੰ।
ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਲੱਖਣ ਲਾਉਣਾ ਅੰਦਾਜ਼ਾ ਵੀ ਹੁੰਦਾ ਹੈ, ਲਖੀ ਨਾ ਜਾਏ।
ਜਿਸ ਭਾਵੇ ਤਿਸ ਲਏ ਮਿਲਾਏ।
ਬਸ ਆਹ ਜ਼ਰੂਰ ਹੈ, ਜਿਸ ਭਾਵੇ ਤਾ ਲਏ ਮਿਲਾਏ।
ਤਿਸ ਲਏ ਮਿਲਾਏ।
ਕੋਈ ਜ਼ਰੂਰੀ ਨਹੀਂ ਹੈ ਕਿ ਗਿਆਨ ਹਾਸਲ ਕਰਨਾ। ਜੇ ਉਹ ਚਾਹੁੰਦਾ ਹੋਵੇ ਤਾਂ ਪਰਦਾ ਉਹ ਵੀ ਚੱਕ ਦਿੰਦਾ, ਭਰਮ ਦਾ ਪਰਦਾ।
ਹਾਂ, ਸਤਿਗੁਰੂ ਬੋਲੇ।
ਕੋਈ ਜ਼ਰੂਰੀ ਨਹੀਂ ਹੈਗਾ ਵੀ ਪ੍ਰੋਸੀਜਰ ਅਡਾਪਟ ਕਰਕੇ ਹੀ ਸਾਰਿਆਂ ਨੇ ਪੂਰਨ ਬ੍ਰਹਮ ਹੋਣਾ। ਜੇ ਜਗਾਉਣਾ ਹੋਵੇ ਤਾਂ ਹਲੂਣ ਕੇ ਵੀ ਜਗਾ ਦਿੰਦਾ
ਆਪਣਾ ਸੁੱਤਿਆਂ ਦੇ ਹੱਥੋਂ
ਆ, ਸੁੱਤਿਆਂ ਨੂੰ ਉਠਾਲ ਦਿੰਦਾ। ਜੇ ਹੁਣ ਆਦਮੀ ਜਗਾਉਣਾ ਚਾਹੁੰਦਾ ਹੋਵੇ, ਜਿਹੜਾ ਜਾਗਦਾ ਉਹਦੀ ਮਰਜ਼ੀ ਤੇ ਖੜਾ,
ਕਿਸੇ ਦੀ ਗੱਲ ਤੇ ਲਾ
ਅਸੀਂ ਕਿਵੇਂ ਜਗਾਉਣਾ?
ਕਿਵੇਂ ਜਗਾਉਣਾ? ਜਗਾਉਣਾ ਹੀ ਉਹਨੂੰ, ਹੋਰ ਕੀ ਹੋਇਆ ਉਹਨੂੰ? ਉਹ ਬਾਕੀ ਉਹਨੂੰ ਹੋਇਆ ਤਾਂ ਕੁਝ ਨਹੀਂ, ਜਾਗਣਾ ਹੀ ਨਹੀਂ, ਉਹਨੂੰ ਜਗਾਉਣਾ ਹੀ ਹੈ। ਸੁਪਨਾ ਹੀ ਦੇਖਦਾ, ਸੁਪਨਾ ਹੀ ਬੰਦ ਕਰਨਾ ਉਹਦਾ। ਹਾਂ, ਉਹ ਜਿੰਨਾ ਚਿਰ ਤਮਾਸ਼ਾ ਦੇਖਣਾ ਉਹਦਾ, ਉਹ ਓਨਾ ਚਿਰ ਸੁਪਨਾ ਨਹੀਂ ਬੰਦ ਕਰਦਾ। ਜਾਂ ਚਾਹੁੰਦਾ ਵੀ ਚੱਲ ਹੁਣ ਬੰਦ ਕਰ ਦਈਏ, ਸਾਰਿਆਂ ਨੂੰ ਜਗਾ ਦਿੰਦੇ ਨੇ। ਜਗਾਉਣ ਵਾਲੇ ਵੀ ਬਥੇਰੇ ਨੇ, ਸੁੱਤੇ ਵੀ ਬਥੇਰੇ ਨੇ। ਹਾਂ,
ਕਵਨ ਨਿਕਟ ਕਵਨ ਕਹੀਏ ਦੂਰ, ਆਪੇ ਆਪ ਆਪ ਭਰਪੂਰ।
ਕਵਨ ਨਿਕਟ ਕਵਨ ਕਹੀਏ ਦੂਰ, ਕਿਵੇਂ ਕਹੀਏ ਨੇੜੇ ਹੈ, ਕਿਵੇਂ ਹੁਣ ਦੂਰ ਕਹੀਏ? ਕਿਹਦੇ ਨਿਕਟ ਹੈ, ਕਿਹਦੇ ਦੂਰ ਹੈ? ਕੇ ਨੇੜੇ ਕੇ ਦੂਰ?
ਕਵਨ ਨਿਕਟ ਕਵਨ ਕਹੀਏ ਦੂਰ।
ਨਾ ਕਹਿੰਦੇ ਦੂਰ ਆ, ਨਾ ਕਹਿੰਦੇ ਨੇੜੇ ਹੈ। ਕਵਨ ਨਿਕਟ ਕਵਨ ਕਹੀਏ, ਕਿਵੇਂ ਨੇੜੇ ਕਹਿ ਦਈਏ, ਕਿਵੇਂ ਹੁਣ ਦੂਰ ਕਹੀਏ ਕਿਸੇ ਤੇ?
ਦੂਰ,
ਆਪੇ ਆਪ ਰਿਹਾ ਭਰਪੂਰ। ਜਾਂ ਸਾਰਿਆਂ ਨੂੰ, ਜਾਂ ਸਾਰਿਆਂ ਦੇ ਸਿਰਹਾਣੇ ਖੜ ਕੇ ਉਹਨਾਂ ਨੂੰ ਉਪਦੇਸ਼ ਕਰ ਰਿਹਾ ਹੈ, ਹਰੇਕ ਦੇ ਕੋਲ ਖੜ ਕੇ ਕੰਨ ਦੇ ਵਿੱਚੋਂ ਗੱਲ ਦੱਸ ਰਿਹਾ, ਤਾਂ ਨਿਕਟ ਕਹੀਏ ਕਿ ਦੂਰ ਕਹੀਏ?
ਆਪੇ ਆਪ ਆਪ ਭਰਪੂਰ।
ਦੂਰ ਅਸੀਂ ਮੰਨਿਆ ਹੋਇਆ, ਸਾਡਾ ਮੰਨਣ ਨਾਲ ਕਿਸੇ ਨੇ ਦੂਰ ਮੰਨਿਆ ਉਹਦੇ ਵਾਸਤੇ ਦੂਰ ਹੈ, ਜਿਹਨੇ ਨੇੜੇ ਮੰਨਿਆ ਉਹਦੇ ਵਾਸਤੇ ਨੇੜੇ। ਇਹ ਨੇੜੇ ਦੂਰ ਸਾਡਾ ਮੰਨਿਆ ਹੋਇਆ ਜਾਂ ਸਾਨੂੰ ਕਿਸੇ ਦਾ ਮਨਾਇਆ ਹੋਇਆ।
ਹੂੰ।
ਸਾਨੂੰ ਕਿਸੇ ਨੇ ਦੂਰ ਕਹਿ ਕੰਨ 'ਚ ਫੂਕ ਮਾਰਤੀ, ਸਮਝਾਤਾ ਤਾਂ ਦੂਰ ਮੰਨ ਲਿਆ ਅਸੀਂ। ਸਾਨੂੰ ਨੇੜੇ, ਵਾਕਿਆ ਨੇੜੇ ਤਾਂ ਹੈ, ਸਰਵ ਵਿਆਪੀ ਹੈ ਰਾਮ ਵੀ।
ਦੂਰ ਦੂਰ ਬਤਾਵਤ ਪਾਇਆ ਨਹੀਂ ਜਾ ਸਕਦਾ।
ਹਾਂ, ਦੂਰ ਬਤਾਉਂਦੇ ਨੇ, ਦੂਰ ਹੈ।
ਹੈ ਨਹੀਂ।
ਕਵਨ ਨਿਕਟ
ਕਵਨ ਕਹੀਏ ਦੂਰ,
ਕਵਨ ਕਹੀਏ ਦੂਰ।
ਕਵਨ ਕਹੀਏ ਦੂਰ, ਉਹ ਦੂਰ ਨੇੜੇ ਕਿਵੇਂ ਕਹੀਏ? ਨੇੜੇ ਤਾਂ ਹੈ ਉਹ, ਪਰ ਦੂਰ ਵਾਲੇ ਕਹਿੰਦੇ ਨੇ ਦੂਰ ਹੈ, ਉਹਨਾਂ ਨੇ ਕਿਲੋਮੀਟਰ ਦੱਸੇ ਹੋਏ ਨੇ, ਬਤਾ ਮਹੀਨਾ ਦੀ।
ਕਿ ਇੰਨੇ ਯੋਜਨ ਉੱਚਾ, ਇੰਨੇ ਯੋਜਨ ਲੰਬਾ।
ਹਾਂ, ਉਹ ਯੋਜਨ ਦੱਸੇ ਹੋਏ ਨੇ, ਉਹ ਹੁਣ ਕਿਵੇਂ ਸਾਬਤ ਕਰੀਏ ਵੀ ਹੈ ਨਹੀਂ?
ਹਾਂਜੀ,
ਆਪੇ ਆਪ ਆਪ ਭਰਪੂਰ।
ਆਪੇ ਆਪ ਆਪ ਭਰਪੂਰ। ਪਰ ਉਹ ਐ ਨਹੀਂ ਦੱਸਦੇ ਮਿਣਿਆ ਕਿਹਨੇ, ਕਰਮਾਂ ਕਿਹਨੇ ਪਾਈਆਂ ਸੀ। ਇਹ ਤਾਂ ਕਹਿੰਦੇ ਨੇ ਇੰਨੇ ਯੋਜਨ, ਇੰਨੇ ਯੋਜਨ, ਉਹ ਨਾਪਿਆ ਕਿਹਨੇ, ਕਿਵੇਂ ਨਾਪਿਆ, ਇਹ ਨਹੀਂ ਦੱਸਦੇ। ਹਾਂਜੀ,
ਆਪੇ ਆਪ ਆਪ ਆਪੇ ਆਪ ਆਪ ਭਰਪੂਰ।
ਆਪੇ ਆਪ ਆਪ ਭਰਪੂਰ, ਆਪੇ ਸਾਰਿਆਂ ਨੂੰ ਕਰ ਰਿਹਾ ਪੂਰੇ ਭਰਪੂਰ, ਭਰ ਕੇ ਪੂਰੇ ਕਰ ਰਿਹਾ। ਭਰ ਕੇ ਪੂਰੇ ਕਰਨ ਵਾਲਾ ਕਿੰਨੀ ਦੂਰ ਹੁੰਦਾ ਕਿਸੇ ਚੀਜ਼ ਤੋਂ। ਜੇ ਕਿਸੇ ਚੀਜ਼ ਜਿਹੜਾ ਭਰ ਰਿਹਾ ਉਹ ਤੇ ਦੂਰ ਕਿਵੇਂ ਹੋਊਗਾ? ਦੂਰੋਂ ਕਿਵੇਂ ਭਰਿਆ ਜਾਊ? ਉਹਦੇ ਨਾਲ ਜੁੜ ਕੇ ਹੀ ਭਰ ਹੁੰਦਾ। ਜਿਹੜੀ ਚੀਜ਼ ਨੂੰ ਤੁਸੀਂ ਭਰਨਾ ਨਾ, ਉਹਦੇ ਨਾਲ ਜੁੜ ਕੇ ਹੀ ਭਰ ਹੁੰਦਾ। ਕੰਮ ਦੇਖੋ, ਜੇ ਹੋਰ ਨਹੀਂ ਕੋਈ ਜੁੜੋਗੇ, ਹੱਥ ਨਹੀਂ ਲਾਓਗੇ, ਨਿਗਾਹ ਤਾਂ ਰੱਖਣੀ ਪਊ, ਧਿਆਨ ਤਾਂ ਰੱਖਣਾ ਪਊ ਵੀ ਜੋ ਕੁਝ ਪਾ ਰਿਹਾ ਉਹ 'ਚ ਪੈ ਵੀ ਰਿਹਾ ਕਿ ਨਹੀਂ ਪੈ ਰਿਹਾ, ਹੋਰੇ ਪਾਸੇ ਤਾਂ ਡੁੱਲ ਰਿਹਾ। ਧਿਆਨ ਨਾਲ ਵੀ ਤਾਂ ਜੁੜਿਆ ਹੋਇਆ ਹੁੰਦਾ ਹੀ ਹੈ। ਜੇ ਧਿਆਨ ਹੈ ਤਾਂ ਦੂਰ ਹੈ ਨਹੀਂ। ਹਾਂਜੀ,
ਅੰਤਰਗਤ ਜਿਸ ਆਪ ਜਨਾਏ, ਨਾਨਕ ਤਿਸ ਜਨ ਆਪ ਬੁਝਾਏ।
ਅੰਤਰਗਤ ਜਿਸ ਆਪ ਜਣਾਏ, ਬਸ ਆਹ ਗੱਲ ਹੈ। ਜਿਹਨੂੰ ਉਹਦੇ ਅੰਦਰ ਦੀ ਗਤੀ ਹੈ ਜਿਹੜੀ, ਉਹਦੇ ਅੰਦਰ ਕੀ ਚੱਲਦਾ ਹੈ, ਜਿਹਨੂੰ ਇਸ ਗੱਲ ਦੀ ਸਮਝ ਦੇ ਦਿੰਦਾ ਵੀ ਤੇਰੇ ਅੰਦਰ ਇਹ ਅੰਦਰ ਝਾਕ, ਅੰਦਰ ਦੀ ਹਾਲਤ ਨੂੰ ਸਮਝ ਆਪਣੀ ਨੂੰ। ਕਿਸੇ ਵੇਲੇ ਤੇਰੇ ਅੰਦਰ ਲੋਭ ਸੀ, ਹੁਣ ਹੈ ਨਹੀਂ, ਘਟਦਾ ਜਾ ਰਿਹਾ। ਜਿਵੇਂ ਰੋਗੀ ਨੂੰ ਆਪਣੇ ਰੋਗ ਘਟਣ ਨਾਲ ਰਿਲੀਫ ਮਹਿਸੂਸ ਹੁੰਦਾ ਹੈ, ਐਵੇਂ ਔਗਣ ਜਿਉਂ ਜਿਉਂ ਘਟਦੇ ਨੇ ਸਾਨੂੰ ਪਤਾ ਲੱਗਦਾ। ਜਿਵੇਂ ਬਿਮਾਰੀਆਂ ਘਟਣ ਨਾਲ ਬਿਮਾਰ ਨੂੰ ਪਤਾ ਲੱਗਦਾ ਵੀ ਹੁਣ ਅੱਗੇ ਨਾਲੋਂ ਮੈਂ ਠੀਕ ਹਾਂ, ਐਵੇਂ ਜਦ ਸਾਡੇ ਔਗਣ ਘਟਦੇ ਨੇ, ਲੋਭ ਘਟਦਾ ਹੈ, ਮੋਹ ਘਟਦਾ ਹੈ, ਕ੍ਰੋਧ ਘਟਦਾ, ਸਭ ਪਤਾ ਲੱਗਦਾ ਜਾਂਦਾ। ਇਹ ਅੰਤਰਗਤ ਜਾਣਨ ਦੀ ਗੱਲ ਹੈ। ਆਪਣੀ ਅੰਦਰ ਦੀ ਗੱਲ ਅੰਦਰ ਆਪੇ ਜਾਣ ਸਕਦਾ, ਦੂਆ ਨਹੀਂ ਜਾਣ ਸਕਦਾ। ਅੰਤਰਗਤ
ਜਿਸ ਆਪ
ਜਿਸ ਆਪ ਜਨਾਏ,
ਜਿਸ ਆਪ ਜਣਾਏ, ਜਿਹਨੂੰ ਉਹ ਜਣਾ ਦੇਵੇ ਵੀ ਆ ਤੂੰ ਅੰਦਰ ਝਾਕ ਆਪਣੇ, ਜੇ ਤਾਂ ਤੈਨੂੰ ਫਾਇਦਾ ਹੋ ਰਿਹਾ। ਡਾਕਟਰ ਨੂੰ ਨਹੀਂ ਪਤਾ, ਡਾਕਟਰ ਦਵਾਈ ਜ਼ਰੂਰ ਦੇ ਰਿਹਾ। ਤੈਨੂੰ ਆਰਾਮ ਰੋਗੀ ਨੂੰ ਕਿੰਨਾ ਕੁ ਆ ਗਿਆ, ਕਿੰਨਾ ਨਹੀਂ ਆ ਗਿਆ, ਰੋਗੀ ਤੋਂ ਪੁੱਛੂਗਾ ਡਾਕਟਰ ਵੀ ਤੈਨੂੰ ਤੂੰ ਕਿਵੇਂ ਮਹਿਸੂਸ ਕਰਦਾ।
ਕਿਵੇਂ ਅੱਜ ਕਿਵੇਂ
ਮਹਿਸੂਸ ਉਹ ਨਹੀਂ ਕਰਨਾ ਜਿਹੜਾ ਰੋਗੀ ਹੈ। ਨਾਮ ਦਾਰੂ ਜ਼ਰੂਰ ਦੇ ਰਿਹਾ ਹੈ, ਦਾਰੂ ਜ਼ਰੂਰ ਦੇ ਰਿਹਾ ਡਾਕਟਰ, ਮੇਰਾ ਵੈਦ ਗੁਰੂ ਗੋਬਿੰਦਾ ਦਾਰੂ ਜ਼ਰੂਰ ਦੇ ਰਿਹਾ ਨਾਮ ਦੀ, ਪਰ ਰੋਗੀ ਨੂੰ ਕੀ ਅਸਰ ਕਰ ਰਹੀ ਹੈ ਦਵਾ, ਇਹ ਰੋਗੀ ਉਹ ਦੱਸੂਗਾ। ਇਸ ਕਰਕੇ ਜਦੋਂ ਉਹ ਸਮਝਾਉਂਦਾ ਵੀ ਅੰਦਰ ਝਾਕ ਆਪਣੇ, ਤੇਰੇ ਤੇ ਅਸਰ ਹੋ ਰਿਹਾ, ਜੇ ਨਹੀਂ ਹੋ ਰਿਹਾ ਤਾਂ ਮੈਨੂੰ ਦੱਸ ਕਿਉਂ ਨਹੀਂ ਹੋ ਰਿਹਾ, ਮੈਂ ਤੈਨੂੰ ਦੱਸਾਂ ਤਾਂ ਇਹ ਗੱਲ ਨਹੀਂ ਹੋ ਰਿਹਾ।
ਜੇ ਨਹੀਂ ਹੋ ਰਿਹਾ ਤੈਨੂੰ ਵਜ੍ਹਾ ਦੱਸਦਾ ਕਿਉਂ ਨਹੀਂ ਹੋ ਰਿਹਾ। ਅੰਤਰਗਤ ਜਿਸ ਆਪ ਜਣਾਏ,
ਨਾਨਕ ਤਿਸ ਜਨ ਆਪ ਬੁਝਾਏ।
ਨਾਨਕ ਤਿਸ ਜਨ ਆਪ ਬੁਝਾਏ। ਉਹ ਜਿਹੜਾ ਜਨ ਹੈ ਉਹ ਸਾਰੀ ਕਹਾਣੀ ਰਾਜਾ ਰਾਮ ਕੀ ਬੁੱਝ ਲੈਂਦਾ। ਆਪਣੀ ਸਾਰੀ ਗੱਲ, ਬਿਮਾਰੀ ਦੇ ਕਾਰਨ, ਬਿਮਾਰੀ ਦਾ ਇਲਾਜ ਸਾਰੀ ਉਹ ਗੱਲ ਬੁੱਝ ਲੈਂਦਾ। ਤਿਸ ਜਨ ਆਪ
ਬੁਝਾਏ।
ਜਿਸ ਬੁਝਾਏ ਸੋ ਬੁਝਸੀ।
ਸੋ
ਜਿਹਨੂੰ ਉਹ ਬੁਝਾਏ, ਜਿਹਨੂੰ ਤੂੰ ਜਾਣਾ ਹੈ ਸੋਈ ਜਨ ਜਾਣਾ ਹੈ।
ਸੋਈ ਜਨ ਜਾਣੇ।
ਫਿਰ ਕੀ ਕਰਦਾ? ਹਰ ਗੁਣ ਸਾਧੀ
ਆਪ
ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਜੇ ਹੀ ਹਰ
ਨਾਮ ਸਮਾਇਆ।
ਇਹੀ ਗੱਲਾਂ ਨੇ ਰਿਪੀਟ ਹੈ ਕਿ ਬਾਰ-ਬਾਰ ਕਹਿਣ ਦਾ ਮਤਲਬ ਹੈ ਦ੍ਰਿੜੇ ਕਰਵਾਈਆਂ ਨੇ ਗੱਲਾਂ, ਗੱਲਾਂ ਉਹੀ ਨੇ, ਇਧਰੋਂ ਉਧਰੋਂ ਉਹੀ ਗੱਲ ਸਾਬਤ ਕੀਤੀ ਵੀ ਗੱਲ ਇਹੀ ਹੈ। ਐਵੇਂ ਨਾ ਤੁਸੀਂ ਸੋਚਿਓ ਵੀ ਗੁਰੂ ਨਾਨਕ ਦੀ ਬਾਣੀ ਕੋਈ ਹੋਰ ਹੈ, ਕਬੀਰ ਦੀ ਕੋਈ ਹੋਰ ਸੀ, ਭਗਤਾਂ ਦੀ ਵੱਖਰੀ ਵੱਖਰੀ ਗੱਲ ਹੈ। ਗੱਲ ਇੱਕੋ ਹੀ ਹੈ ਸਾਰੀ, ਇੱਕੋ ਹੀ ਅਵਸਥਾ ਹੈ ਸਭ ਦੀ, ਕੋਈ ਫਰਕ ਨਹੀਂ। ਇਹਨਾਂ ਨੇ ਜੋ ਅਰਥ ਕੀਤੇ ਨੇ, ਇਹਨਾਂ ਨੇ ਸਿਮਰਤ ਸ਼ਾਸਤਰ ਦਾ ਧਿਆਨ ਰੱਖ ਕੇ ਅਰਥ ਕੀਤੇ ਨੇ ਵੀ ਜ਼ਿਆਦਾ ਖਿਲਾਫ ਨਾ ਜਾਵੇ ਬਾਣੀ। ਗੁਰਬਾਣੀ ਸਿਮਰਤ ਸ਼ਾਸਤਰ ਨੂੰ ਇਸ ਤਰੀਕੇ ਨਾਲ ਰੱਦ ਨਾ ਕਰ ਦੇਵੇ, ਕੁਝ ਬਚਾਅ ਉਹਦਾ ਵੀ ਮਤ ਦਾ ਹੋ ਜਾਵੇ। ਇਹਨਾਂ ਨੇ ਇਸ ਤਰੀਕੇ ਨਾਲ ਇਹਨੂੰ ਅਰਥਾਇਆ ਜਾਣ ਬੁੱਝ ਕੇ।